ਅਨੀਲ ਹੈ, ਅਨੀਲ ਪਾਠ, ਐੜਾ ਅਗੇਤਰ, ਅਨੀਲ ਹੈ। ਸੋ ਨੀਲ ਨਾਮ ਹੈ ਗਿਣਤੀ ਦਾ, ਜਿਹੜਾ ਗਿਣਤੀ ਤੋਂ ਰਹਿਤ ਹੈ, ਜਿਹਦੀ ਕੋਈ ਗਿਣਤੀ ਨਹੀਂ, ਆਪ ਗਿਣਤੀ ਮਿੰਤੀ ਤੋਂ ਰਹਿਤ ਹੈ। ਅਨਾਦ ਹੈ, ਅਨਾਦ ਉਤਪਤੀ ਤੋਂ ਰਹਿਤ ਹੈ। ਅਜੇ ਹੈ, ਅਜੈ ਪਾਠ ਨਹੀਂ ਕਰਨਾ, ਅਜੇ ਹੈ, ਐੜਾ ਜੱਜੇ ਨੂੰ ਲਾਂ, ਅਜੇ ਹੈ। ਅਜੇ ਨਾਮ ਹੈ ਜਿੱਤਣ ਤੋਂ, ਜਿਹੜਾ ਜਿਹਨੂੰ ਕੋਈ ਜਿੱਤ ਨਹੀਂ ਸਕਦਾ, ਅਜਿੱਤ ਹੈ, ਜਿੱਤਣ ਤੋਂ ਰਹਿਤ ਹੈ। ਆਜ਼ਾਦ ਹੈ, ਆਜ਼ਾਦ, ਆਜ਼ਾਦ ਨਾਮ ਹੈ ਆਜ਼ਾਦੀ ਦਾ, ਆਜ਼ਾਦ ਨਾਮ ਹੈ ਸੁਤੰਤਰ ਦਾ, ਜਿਹੜਾ ਆਪ ਆਜ਼ਾਦ ਹੈ, ਗੁਲਾਮੀ ਵਿੱਚ ਨਹੀਂ ਹੈਗਾ, ਬੰਧਨਾਂ ਤੋਂ ਮੁਕਤ ਹੈ, ਕੋਈ ਬੰਧਨ ਨਹੀਂ ਤੇ ਸੁਤੰਤਰ ਹੈ। ਅਜਨਮ ਹੈ, ਅਜਨਮ, ਸੋ ਜੰਮਣ ਤੋਂ ਰਹਿਤ ਹੈ, ਜਨਮਾਂ ਤੋਂ ਰਹਿਤ ਹੈ। ਅਬਰਨ ਹੈ, ਅਬਰਨ ਪਾਠ ਕਰਨਾ, ਅਬਰਨ ਵਰਨਾਂ ਤੋਂ ਰਹਿਤ ਹੈ, ਵਰਨ ਕਥਨ ਕਰਨ ਤੋਂ ਰਹਿਤ ਹੈ। ਅਭੂਤ ਹੈ, ਅਭੂਤ ਪੰਜਾਂ ਤੱਤਾਂ ਤੋਂ ਰਹਿਤ ਹੈ, ਅਭੂਤ ਪਾਠ ਪੰਜਾਂ ਤੱਤਾਂ ਤੋਂ ਰਹਿਤ ਹੈ। ਅਭਰਨ ਹੈ, ਸੋ ਪੂਰਤੀ ਤੋਂ ਰਹਿਤ ਹੈ, ਸਭ ਨੂੰ ਭਰਨ ਵਾਲਾ ਹੈ, ਸਭ ਦੀ ਪੂਰਤੀ ਕਰਨ ਵਾਲਾ ਹੈ, ਐਸਾ ਹੈ ਪਰਮਾਤਮਾ, ਸਭ ਨੂੰ ਭਰਨ ਵਾਲਾ ਹੈ। ਅਗੰਜ ਹੈ, ਅਗੰਜ ਨਾਮ ਹੈ ਕੱਟਣ ਦਾ, ਆਪ ਕੱਟਣ ਤੋਂ ਰਹਿਤ ਹੈ। ਅਭੰਜ ਹੈ, ਭੰਜ ਨਾਮ ਹੈ ਭੰਨਣ ਦਾ, ਆਪ ਭੰਨਣ ਤੋਂ ਰਹਿਤ ਹੈ, ਭੱਜਣ ਤੋਂ ਰਹਿਤ, ਉਹਨੂੰ ਕੋਈ ਭੰਨ ਨਹੀਂ ਸਕਦਾ। ਅਝੂਜ ਹੈ, ਅਝੂਜ ਪਾਠ ਕਰਨਾ, ਜੱਜੇ ਨਾਲ ਨਹੀਂ ਕਰਨਾ, ਦੋ ਝਿੱਜੇ ਨੇ, ਐੜਾ ਝਿੱਜੇ ਨੂੰ ਦਲੌਂਕਣਾ ਝਿੱਜਾ, ਅਝੂਜ, ਜਿਹੜਾ ਜੂਝਣ ਤੋਂ ਰਹਿਤ ਹੈ, ਝਗੜੇ ਤੋਂ ਰਹਿਤ ਹੈ, ਝਗੜੇ ਵਿੱਚ ਨਹੀਂ, ਝਗੜਿਆਂ ਤੋਂ ਮੁਕਤ ਹੈ, ਐਸਾ ਝੜਨ ਤੋਂ, ਸੋ ਝੂਝਣ ਤੋਂ ਰਹਿਤ ਹੈ, ਸੋ ਝਗੜੇ ਤੋਂ ਰਹਿਤ ਹੈ ਉਹ ਪਰਮਾਤਮਾ। ਸੋ ਅਝੰਜ ਹੈ, ਅਝੰਜ, ਐੜਾ ਝਿੱਜੇ ਨੂੰ ਟਿੱਪੀ ਤੇ ਝਿੱਜਾ, ਅਝੰਜ, ਅਝੰਜ ਹੈ ਝੜਨ ਤੋਂ ਰਹਿਤ, ਐਸਾ ਹੈ ਉਹ ਪਰਮਾਤਮਾ। ਅਝੰਜ ਪਾਠ ਕਰਨਾ, ਝਿੱਜਾ ਨਹੀਂ, ਜਿੱਜਾ ਨਹੀਂ ਲਾਉਣਾ, ਅਝੰਜ, ਦੋ ਜਿੱਜੇ ਨੇ, ਸੋ ਦੋ ਝਿੱਜੇ ਹਨ, ਝਿੱਜੇ ਬੋਲਣੇ ਹਨ, ਅਝੰਜ, ਅਝੰਜ ਪਾਠ, ਇਹ ਖਿਆਲ ਰੱਖਣਾ ਹੈ ਆਪਾਂ। ਐੜਾ ਝਿੱਜੇ ਨੂੰ ਟਿੱਪੀ ਤੇ ਝਿੱਜਾ, ਅਝੰਜ, ਸੋ ਝਗੜੇ ਤੋਂ ਝੜਨ ਤੋਂ ਰਹਿਤ ਹੈ। ਅਮੀਕ ਹੈ, ਅਮੀਕ, ਅਮੀਕ ਨਾਮ ਅੰਮ੍ਰਿਤ ਦਾ, ਅੰਮ੍ਰਿਤ ਸਰੂਪ ਹੈ ਪਰਮਾਤਮਾ, ਅੰਮ੍ਰਿਤ ਰੂਪ ਹੈ ਉਹ ਪਰਮਾਤਮਾ। ਰਫੀਕ ਹੈ, ਫਾਰਸੀ ਵਿੱਚ ਰਫੀਕ ਕਹਿੰਦੇ ਨੇ ਪਿਆਰੇ ਨੂੰ, ਇਹ ਫਾਰਸੀ ਦਾ ਅੱਖਰ ਹੈ ਰਫੀਕ। ਸੋ ਅਮੀਕ ਹੈ, ਅੰਮ੍ਰਿਤ ਸਰੂਪ ਹੈ, ਆਪ ਅੰਮ੍ਰਿਤ ਹੈ, ਰਫੀਕ ਹੈ, ਸੋ ਸਭ ਦਾ ਪਿਆਰਾ ਹੈ। ਅਧੰਦ ਹੈ, ਧੰਦਿਆਂ ਤੋਂ ਰਹਿਤ ਹੈ। ਅਬੰਧ ਹੈ, ਬੰਧਨਾਂ ਤੋਂ ਰਹਿਤ ਹੈ। ਸੋ ਉਹਨੂੰ ਕੋਈ ਬੰਧਨ ਨਹੀਂ, ਬੰਧਨ ਮੁਕਤ ਹੈ। ਐਸਾ ਹੈ ਪਰਮਾਤਮਾ। ਸੋ ਧੰਦਿਆਂ ਤੋਂ ਰਹਿਤ ਹੈ ਤੇ ਬੰਧਨਾਂ ਤੋਂ ਰਹਿਤ ਹੈ।